Patiala ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਨਹਿਰ ਦੇ ਵਿੱਚ ਇੱਕ ਤੈਰਦੀ ਹੋਈ ਲਾਸ਼ ਲੋਕਾਂ ਵੱਲੋਂ ਦੇਖੀ ਗਈ, ਜਿਸ ਤੋਂ ਬਾਅਦ ਗੋਤਾਖੋਰਾਂ ਨੂੰ ਸੰਪਰਕ ਕੀਤਾ ਗਿਆ ਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਲਾਸ਼ ਨੂੰ ਨਹਿਰ ਚੋਂ ਬਾਹਰ ਕੱਢਿਆ ਗਿਆ। ਗੋਤਾਖੋਰਾਂ ਦੇ ਮੁਤਾਬਕ ਮ੍ਰਿਤਕ ਵੱਲੋਂ ਸ਼ਰਾਬ ਪੀਤੀ ਗਈ ਸੀ। ਹਾਲਾਂਕਿ ਮ੍ਰਿਤਕ ਦੇ ਕੋਲੋਂ ਕੋਈ ਵੀ ਡਾਕੂਮੈਂਟ ਨਹੀਂ ਮਿਲਿਆ ਹੈ, ਪਰ ਮ੍ਰਿਤਕ ਦੀ ਉਮਰ 42 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਧਰ ਹੀ ਮ੍ਰਿਤਕ ਦੇਹ ਨੂੰ ਮੋਰਚਰੀ ਘਰ ਵਿਖੇ ਭੇਜ ਦਿੱਤਾ ਗਿਆ ਹੈ। ਪਟਿਆਲਾ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਨਹਿਰ ਦੇ ਵਿੱਚ ਇੱਕ ਤੈਰਦੀ ਹੋਈ ਲਾਸ਼ ਲੋਕਾਂ ਵੱਲੋਂ ਦੇਖੀ ਗਈ, ਜਿਸ ਤੋਂ ਬਾਅਦ ਗੋਤਾਖੋਰਾਂ ਨੂੰ ਸੰਪਰਕ ਕੀਤਾ ਗਿਆ ਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਲਾਸ਼ ਨੂੰ ਨਹਿਰ ਚੋਂ ਬਾਹਰ ਕੱਢਿਆ ਗਿਆ। ਗੋਤਾਖੋਰਾਂ ਦੇ ਮੁਤਾਬਕ ਮ੍ਰਿਤਕ ਵੱਲੋਂ ਸ਼ਰਾਬ ਪੀਤੀ ਗਈ ਸੀ। ਹਾਲਾਂਕਿ ਮ੍ਰਿਤਕ ਦੇ ਕੋਲੋਂ ਕੋਈ ਵੀ ਡਾਕੂਮੈਂਟ ਨਹੀਂ ਮਿਲਿਆ ਹੈ, ਪਰ ਮ੍ਰਿਤਕ ਦੀ ਉਮਰ 42 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਉਧਰ ਹੀ ਮ੍ਰਿਤਕ ਦੇਹ ਨੂੰ ਮੋਰਚਰੀ ਘਰ ਵਿਖੇ ਭੇਜ ਦਿੱਤਾ ਗਿਆ ਹੈ।
ਹੋਈ ਹੈ ਸਾਰੀ, ਕਿਹੜੀ ਜਗ੍ਹਾ ਜੀ ਇਹ?
ਸਰ, ਮੇਰਾ ਨਾਮ ਆਸ਼ਮ ਅਲੀ ਗੋਤਾਖੋਰ ਹੈ। ਮੇਰੀ ਟੀਮ ਹੈ ਆਲ ਓਵਰ ਇੰਡੀਆ ਦੇ ਅੰਦਰ, ਜਿਹੜੀ ਨਿਸ਼ੁਲਕ ਫ੍ਰੀ ਸੇਵਾ ਕੰਮ ਕਰਦੀ ਆਲ ਓਵਰ ਇੰਡੀਆ ਦੇ ਅੰਦਰ।
ਸਤਿ ਸ਼੍ਰੀ ਅਕਾਲ।
ਤਾਂ ਸਵੇਰੇ ਇੱਕ ਅਨਨੋਨ ਨੰਬਰ ਤੋਂ ਸਾਡੇ ਕੋਲ ਕਾਲ ਆਈ ਸੀ ਕਿ ਇੱਕ ਬੜੀ ਨਦੀ ਦੇ ਅੰਦਰ ਇੱਕ ਡੈੱਡ ਬੋਡੀ ਤੈਰਦੀ ਵੀ ਨਹਿਰ ਦੇ ਕੰਢੇ ਲੱਗੀ ਹੋਈ ਹੈ।
ਹਾਂ, ਬੋਡੀ ਕੱਢੀ ਗਈ ਹੈ ਜੀ, ਅੱਧਾ ਘੰਟਾ ਹੋ ਗਿਆ, ਪਾਣੀ ਚੋਂ ਕੱਢੀ ਹੈ, ਤਾਜ਼ੀ ਹੈ, ਫਰੈਸ਼ ਹੈ।
ਉਸ ਤੋਂ ਬਾਅਦ ਸੂਚਨਾ ਮਿਲਦੇ ਹੀ ਮੈਂ ਮੌਕੇ ਤੇ ਪਹੁੰਚਿਆ।
ਖੜੇ ਸੱਟ ਹੋਇਆ ਬੋਡੀ ਦਾ।
ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਉਮਰ ਤਕਰੀਬਨ ਜਿਹਦੀ ਉਮਰ 40 ਤੋਂ 42 ਸਾਲ ਕਹਿ ਸਕਦੇ ਹਾਂ, 40 ਤੋਂ 45 ਸਾਲ ਦੀ ਉਮਰ ਹੈ ਔਰ ਪੈਂਟ ਸ਼ਰਟ ਪਾਈ ਹੋਈ ਹੈ।
ਬੋਡੀ
ਦੇਖਣ ਨੂੰ ਐਂ ਲੱਗ ਰਿਹਾ ਜਿਵੇਂ ਡਰਿੰਕ ਕੀਤੀ ਹੋਈ ਹੈ ਤਕਰੀਬਨ। ਜਿਵੇਂ ਆਪਾਂ ਨੂੰ ਇੱਕ ਅੰਦੇਸ਼ਾ ਹੁੰਦਾ, ਇੱਕ ਆਈਡੀਆ ਹੁੰਦਾ ਹੈ, ਮੂੰਹ ਤੋਂ ਇੱਕ ਸਮੈਲ ਜੀ ਆ ਰਹੀ ਹੈ।
ਟਾਈਮ ਲੱਗਦਾ ਜੀ, ਤਾਂ ਗਿਆ ਯਾਰ ਲਗਾਉਣ
ਉਹ ਡੈੱਡ ਬੋਡੀ ਲਗਭਗ ਤਕਰੀਬਨ ਅੱਧਾ ਕਿਲੋਮੀਟਰ ਦੇ ਵਿਚਾਲੇ ਵਿਚਾਲੇ, ਜਾਂ ਦੂਰ ਤੋਂ ਡੈੱਡ ਬੋਡੀ ਨਹੀਂ ਆਈ।
ਲੱਗ ਰਿਹਾ ਅਜੇ
ਜਿਸ ਤਰੀਕੇ ਨਾਲ ਪਾਣੀ ਦੀ ਰਫ਼ਤਾਰ ਹੈ, ਅੱਧਾ ਕਿਲੋ ਜਾਂ ਕਿਲੋਮੀਟਰ ਦੇ ਵਿਚਾਲੇ ਦੀ ਡੈੱਡ ਬੋਡੀ ਹੈ।
ਆ ਚਾਰਜਰ
ਪਰ ਮੌਕੇ ਤੇ ਆਪਣੇ ਉਸ ਤੋਂ ਬਾਅਦ ਆਪਣੇ ਡਾਇਲ 112 ਤੇ ਕਾਲ ਕਰਤਾ, ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਹੈ ਤੇ ਹੁਣ ਡੈੱਡ ਬੋਡੀ 72 ਘੰਟੇ ਵਾਸਤੇ ਰਜਿੰਦਰਾ ਹਸਪੀਟਲ ਜਾ ਰਹੀ ਹੈ ਸ਼ਨਾਖਤ ਵਾਸਤੇ।
ਕਿਸੇ ਨੰਬਰ ਤੇ ਪਾਵਾਂ। ਸਨੌਰ ਰੋਡ ਤੇ ਨਾ
ਸ਼ਨਾਖਤ ਹੋਈ ਹੈ ਕੋਈ?
ਆਸ਼ੂ ਜੀ, ਕੋਈ ਆਇਡੈਂਟੀ ਨਿਕਲੀ ਹੈ ਇਸ ਚੋਂ, ਜੇਬ 'ਚ?
ਜਿਹੜਾ ਨਹੀਂ ਗੱਡੀ
ਸਾਰੀ ਤਲਾਸ਼ੀ ਲੈ ਲਈ, ਜੇਬ ਤੋਂ ਕੋਈ ਚੀਜ਼ ਐਸੀ ਬਰਾਮਦ ਨਹੀਂ ਹੋਈ ਜਿਸ ਤਰੀਕੇ ਨਾਲ ਇਹਦੀ ਸ਼ਨਾਖਤ ਹੋ ਸਕੇ।
ਸਨੌਰ ਰੋਡ ਤੇ ਵੱਡੀ ਨਦੀ ਦੇ ਉੱਪਰ,
ਇਹ ਕਹਿ ਸਕਦੇ ਹਾਂ ਕਿ ਵੀ ਇਹ ਸੁਸਾਈਡ ਵੀ ਹੋ ਸਕਦਾ ਹੈ, ਇਹ ਕਹਿ ਸਕਦੇ ਹਾਂ ਕਿ ਵੀ ਕਿਸੇ ਨੇ ਲੁੱਟ ਖੋਹ ਕਰਕੇ ਪੈਸੇ ਪੂਸੇ ਛਿਨ ਕੇ ਇਹਨੂੰ ਅੰਦਰ ਵੀ ਸੱਟਤਾ ਹੋਵੇ।
ਉਹਦੇ ਪਿਛਲੇ ਪਾਸੇ ਹੈ, ਤਾਜੀ ਦੇ ਕੱਢੇ ਤੇ ਗੋਪਾਲ ਕਲੋਨੀ ਦੀ ਚਿੱਟੀ ਗੱਡੀ ਆ।
ਨਸ਼ਾ ਵੀ ਕੀਤਾ ਪਿਆ, ਨਸ਼ੇ ਦੀ ਹਾਲਤ 'ਚ ਸੀਗਾ?
ਨਸ਼ਾ ਲੱਗ ਰਿਹਾ, ਹੁਣ ਕਨਫਰਮ ਮੈਂ ਨਹੀਂ ਹੈ, ਉਹ ਪੋਸਟਮਾਰਟਮ ਦਾ ਵਿਸ਼ਾ, ਪਰ ਮੈਨੂੰ ਜਿਹੜਾ ਤਜਰਬਾ ਹੁੰਦਾ ਆਪਣਾ, ਉਹਦੇ ਹਿਸਾਬ ਨਾਲ ਲੱਗ ਰਿਹਾ ਕਿ ਡਰਿੰਕ ਕਰ ਰੱਖੇ ਬੰਦੇ ਨੇ।
ਅੱਜ ਜਲਦੀ ਹੈ ਜੀ।
ਕਿਸੇ ਨੇ ਉਰੇ ਪਹਿਚਾਣ ਕੀਤੀ ਹੈ ਬੋਡੀ ਦੀ ਵੀ ਕੀ?
ਹਾਂ, ਸ਼ਨਾਖਤ ਵਾਸਤੇ ਤਾਂ ਕਈ ਪਰਿਵਾਰ ਆ ਨੇ। ਇੱਕ ਪਰਿਵਾਰ ਹੋਰ ਆਇਆ ਸੀ ਗੋਪਾਲ ਕਲੋਨੀ ਦਾ, ਉਹ ਕਹਿ ਰਹੇ ਕਿ ਸਾਡਾ ਵੀ 3 ਦਿਨ ਤੋਂ ਲਾਪਤਾ, ਉਹ ਦੇਖ ਕੇ ਗਏ ਨੇ, ਪਰ ਉਹਨਾਂ ਦਾ ਵੀ ਨਹੀਂ ਹੈ। ਬਾਕੀ ਸ਼ਨਾਖਤ ਲਈ ਆਪਣੇ ਜਿਹੜੇ WhatsApp group ਬਣਾ ਰੱਖੇ ਆ, 588 ਆਪਣੇ ਕੋਲ ਗਰੁੱਪ ਨੇ, ਉਹਨਾਂ ਦੇ ਅੰਦਰ ਸ਼ੇਅਰ ਕਰਾਂਗੇ, ਦੇਖਾਂਗੇ। ਸ਼ਨਾਖਤ ਕਰਾਉਣ ਦੀ ਮਤਲਬ ਭਰਪੂਰ ਕੋਸ਼ਿਸ਼ ਹੋਏਗੀ। ਤਕਰੀਬਨ ਜਿਸ ਤਰੀਕੇ ਨਾਲ ਬੋਡੀ ਸਾਫ਼ ਸੁਥਰੀ ਹੈ, ਜਿਵੇਂ 24 ਘੰਟੇ ਦੀ ਸਿਰਫ ਡੈੱਡ ਬੋਡੀ, ਜ਼ਿਆਦਾ ਪੁਰਾਣੀ ਨਹੀਂ ਹੈ ਔਰ 100% ਦੀ ਸ਼ਨਾਖਤ ਹੋਏਗੀ।
ਗੋਪਾਲ ਕਲੋਨੀ ਪਟਿਆਲਾ, ਵੱਡੀ ਨਦੀ ਕੋਲੇ ਪੁਲ ਦੇ ਕੋਲੇ ਇੱਕ ਅਨਨੋਨ ਬੋਡੀ ਮਿਲੀ ਹੈ, ਜਿਹਨੂੰ ਕੱਢ ਲਿਆ ਗਿਆ ਪਾਣੀ ਚੋਂ ਗੋਤਾਖੋਰਾਂ ਦੀ ਮਦਦ ਨਾਲ। ਇਹਨੂੰ ਹੁਣ 72 ਘੰਟੇ ਵਾਸਤੇ ਸ਼ਨਾਖਤ ਤੇ ਰੱਖਾਂਗੇ ਰਜਿੰਦਰਾ ਹਸਪੀਟਲ ਪਰ ਡੈਡ ਹਾਊਸ 'ਚ। ਠੀਕ ਹੈ, ਬਾਕੀ
ਕੋਈ ਪਹਿਚਾਣ ਹੋਈ ਹੈ ਹਰਨਾਮ ਜੀ?
ਨਹੀਂ, ਕੁਝ ਲੋਕ ਆਏ ਨੇ ਦੇਖਣ ਵਾਸਤੇ, ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਜੀ।
ਲੋਕ।
ਬਾਕੀ ਇਹਨੂੰ ਸ਼ਨਾਖਤ ਵਾਸਤੇ ਰੱਖਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.